ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਖੁਦਾਵੰਦ ਦਾ ਸ਼ੁਕਰਗੁਜ਼ਾਰ ਹਾਂ ਮੈਂ ਕਿ ਇੱਕ ਵਾਰ ਫਿਰ ਤੋਂ ਮੌਕਾ ਦਿੱਤਾ ਤੁਹਾਡੇ ਨਾਲ ਗੱਲਬਾਤ ਕਰਨ ਦਾ। ਮੈਂ ਇਸ ਵਕਤ ਅਮਰੀਕਾ ਦੇ ਫਲੋਰੀਡਾ ਸ਼ਹਿਰ ਟੈਂਪਾ ਦੇ ਵਿੱਚ ਹਾਂ। ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ ਇਸ ਸੁੰਦਰ ਸਮੇਂ ਦੇ ਲਈ ਜੋ ਉਹਨੇ ਸਾਡੀ ਜ਼ਿੰਦਗੀ ਵਿੱਚ ਦਿੱਤਾ। ਸੋ ਇੱਥੇ ਤਿੰਨ ਦਿਨ ਦੀ ਸਾਡੀ ਪਾਸਟਰਸ ਐਂਡ ਲੀਡਰਸ ਕਾਨਫਰੰਸ ਚੱਲ ਰਹੀ ਹੈ ਔਰ ਅ, ਮੈਂ ਧੰਨਵਾਦ ਕਰਦਾ ਹਾਂ ਪਰਮੇਸ਼ਵਰ ਦਾ ਕਿ ਖੁਦਾ ਨੇ ਮੈਨੂੰ ਇਸ ਕਾਨਫਰੰਸ ਦਾ ਹਿੱਸਾ ਬਣਾਇਆ ਔਰ ਅ, ਸੱਚੀ ਬਹੁਤ ਚੰਗਾ ਲੱਗ ਰਿਹਾ। ਔਰ ਪਰਮੇਸ਼ਵਰ ਨੇ ਆਪਣੇ ਵਚਨ ਦੇ ਅਨੁਸਾਰ, ਜਿਵੇਂ ਕਿਹਾ ਅ, ਰਸੂਲਾਂ ਦੇ ਕਰਤੱਬ ਇੱਕ ਦਾ ਅੱਠ ਦੇ ਵਿੱਚ ਲਿਖਿਆ ਕਿ ਜਦੋਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ ਤਾਂ ਤੁਸੀਂ ਸਾਮਰਥ ਪਾਓਗੇ ਤੇ ਧਰਤੀ ਦੇ ਬੰਨੇ ਤੱਕ ਤੁਸੀਂ ਮੇਰੇ ਗਵਾਹ ਠਹਿਰੋਗੇ। ਸੋ ਇਹ ਸ਼ੁਕਰ ਹੈ ਖੁਦਾਵੰਦ ਦਾ ਕਿ ਉਸਨੇ ਸਾਨੂੰ ਧਰਤੀ ਦੀਆਂ ਕੌਮਾਂ ਦੇ ਵਿੱਚੋਂ ਖਾਕ ਤੋਂ ਚੁੱਕਿਆ ਔਰ ਆਪਣੇ ਖਾਸ ਲੋਕ ਬਣਾਇਆ, ਆਪਣੇ ਖਾਦਮ ਬਣਾਇਆ, ਸਾਡੀ ਜ਼ਿੰਦਗੀ ਦੇ ਵਿੱਚ ਵੱਡੀਆਂ ਵੱਡੀਆਂ ਗਵਾਹੀਆਂ ਦਿੱਤੀਆਂ, ਜਿਨ੍ਹਾਂ ਗਵਾਹੀਆਂ ਨੂੰ ਅੱਜ ਅ, ਪੂਰੀ ਦੁਨੀਆ ਦੇ ਵਿੱਚ ਜਾ ਕੇ ਸੁਣਾਉਣ ਦਾ ਮੌਕਾ ਮਿਲਦਾ ਆ। ਸੱਚਮੁੱਚ ਇਹ ਸਾਡਾ ਜ਼ਿੰਦਾ ਖੁਦਾ ਹੀ ਕਰ ਸਕਦਾ ਹੈ, ਹੋਰ ਨਹੀਂ ਕਰ ਸਕਦਾ ਕੋਈ। ਕਿਉਂਕਿ ਖੁਦਾ ਦੇ ਲੋਕੋ, ਜੇ ਅਸੀਂ ਅ, ਪਰਮੇਸ਼ਵਰ ਨਾਲ ਇਮਾਨਦਾਰੀ ਨਾਲ ਚੱਲਾਂਗੇ ਔਰ ਪਰਮੇਸ਼ਵਰ ਨੂੰ ਪਹਿਲਾ ਸਥਾਨ ਆਪਣੀ ਜ਼ਿੰਦਗੀ ਵਿੱਚ ਦੇਵਾਂਗੇ ਤੇ ਉਹਦਾ ਅਜਰ, ਉਹਦਾ ਪ੍ਰਤੀਫਲ ਸਾਨੂੰ ਜ਼ਰੂਰ ਮਿਲੇਗਾ। ਜਿਵੇਂ ਕਿ ਕਲਾਮ ਦੇ ਵਿੱਚ ਲਿਖਿਆ ਹੈ ਕਿ ਜਿਸ ਮੇਪ ਨਾਲ ਤੁਸੀਂ ਮਾਪਦੇ ਹੋ, ਤੁਹਾਡੇ ਲਈ ਉਸੇ ਤਰ੍ਹਾਂ ਉਸੇ ਮੇਪ ਨਾਲ ਮਾਪਿਆ ਜਾਵੇਗਾ। ਸੋ ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪਰਮੇਸ਼ਵਰ ਨੂੰ ਪਹਿਲਾ ਸਥਾਨ ਦੇਵਾਂਗੇ, ਉਹਦੇ ਨਾਮ ਨੂੰ ਉੱਚਾ ਕਰਾਂਗੇ, ਤਾਂ ਡੈਫੀਨੇਟਲੀ ਸਾਡਾ ਪਰਮੇਸ਼ਵਰ ਸਾਨੂੰ ਵੀ ਖਾਕ ਤੋਂ ਚੁੱਕੇਗਾ ਔਰ ਉਚਾਈਆਂ ਤੇ ਲੈ ਕੇ ਜਾਵੇਗਾ। ਸੋ ਮੈਂ ਧੰਨਵਾਦ ਕਰਦਾ ਹਾਂ ਪ੍ਰਭੂ ਦਾ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਜਿਸ ਹੋਟਲ ਦੇ ਵਿੱਚ ਅਸੀਂ ਸਾਰੇ ਠਹਿਰੇ ਹਾਂ, ਇਹ ਬੜਾ ਵੱਡਾ ਹੋਟਲ ਆ ਔਰ ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਇਹਦਾ ਅੰਦਰੋਂ ਵੀ ਵਿਊ ਦਿਖਾਵਾਂ। ਸੋ ਮੈਂ ਪਰਮੇਸ਼ਵਰ ਦਾ ਨਿਹਾਇਤੀ ਸ਼ੁਕਰਗੁਜ਼ਾਰ ਹਾਂ ਕਿ ਜੇਕਰ ਖੁਦਾ ਮੈਨੂੰ ਆਪਣੇ ਕੰਮਾਂ ਲਈ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਇਸਤੇਮਾਲ ਕਰ ਸਕਦਾ ਹੈ, ਤਾਂ ਮੈਂ ਵਿਸ਼ਵਾਸ ਕਰਦਾ ਹਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਖੁਦਾ ਇਸੇ ਤਰ੍ਹਾਂ ਕਰੇਗਾ। ਹਾਲੇਲੂਇਆ। ਬਸ ਲੋੜ ਹੈ ਕਿ ਅਸੀਂ ਅ, ਆਪਣੀ ਜ਼ਿੰਦਗੀ ਵਿੱਚ ਆਪਣੇ ਪ੍ਰਭੂ ਨੂੰ ਹਮੇਸ਼ਾ ਪਹਿਲਾ ਸਥਾਨ ਦਈਏ ਔਰ ਪਰਮੇਸ਼ਵਰ ਦੇ ਨਾਮ ਨੂੰ ਉੱਚਾ ਕਰੀਏ, ਉਸੇ ਦੇ ਨਾਮ ਨੂੰ ਜਲਾਲ ਦਈਏ।
ਕਿਉਂਕਿ ਸਾਡਾ ਖੁਦਾਵੰਦ ਪਰਮੇਸ਼ਵਰ ਅ, ਬੜੇ ਵੱਡੇ ਵੱਡੇ ਕੰਮ ਕਰਦਾ ਆ ਔਰ ਉਹਦੇ ਪਾਕ ਕਲਾਮ 'ਚ ਲਿਖਿਆ ਹੈ, ਮਸੀਹ ਵਿੱਚ ਕੀਤੀ ਹੋਈ ਸੇਵਾ ਕਦੇ ਵਿਅਰਥ ਨਹੀਂ ਜੇ ਜਾਂਦੀ। ਸੋ ਤੁਸੀਂ ਵੇਖ ਸਕਦੇ ਹੋ, ਇਹ ਹੋਟਲ ਆ। ਇਹਦਾ ਅੰਦਰ ਦਾ ਵਿਊ ਬੜਾ ਸ਼ਾਨਦਾਰ ਹੈ, ਬੜਾ ਖੂਬਸੂਰਤ ਹੈ ਔਰ ਕਾਫੀ ਉੱਚਾ ਵੀ ਹੈ। ਅ, ਅਸੀਂ ਸਾਰੇ ਜਿੰਨੀ ਵੀ ਸਾਡੀ ਟੀਮ ਆ, ਸਾਡਾ ਗਰੁੱਪ ਆ, ਅ, ਇਸੇ ਹੋਟਲ ਵਿੱਚ ਠਹਿਰੇ ਹੋਏ ਆ। ਇਹ ਅਮਰੀਕਾ ਦੇ ਸ਼- ਫਲੋਰੀਡਾ ਸਟੇਟ ਵਿੱਚ ਟੈਂਪਾ ਸ਼ਹਿਰ ਆ, ਜੋ ਕਿ ਬੜਾ ਸ਼ਾਨਦਾਰ ਹੈ, ਤੁਸੀਂ ਵੇਖ ਸਕਦੇ ਹੋ। ਅ, ਮੈਂ ਧੰਨਵਾਦ ਕਰਦਾ ਫਿਰ ਤੋਂ ਇੱਕ ਵਾਰ ਸਾਡੇ ਖੁਦਾਵੰਦ ਪਰਮੇਸ਼ਵਰ ਦਾ। ਸੋ ਮੈਂ ਗੱਲ ਕਰ ਰਿਹਾ ਸੀ ਕਿ ਅ, ਜੇ ਅਸੀਂ ਪਰਮੇਸ਼ਵਰ ਦੀ ਸੇਵਾ ਸੱਚੇ ਮਨ ਦੇ ਨਾਲ ਕਰਾਂਗੇ ਤੇ ਖੁਦਾ ਜ਼ਰੂਰ ਸਾਨੂੰ ਬਲੈਸ ਕਰੇਗਾ। ਤੇ ਪਰਮੇਸ਼ਵਰ ਦਾ ਵਚਨ ਵੀ ਸਾਨੂੰ ਇਹ ਸਿਖਾਉਂਦਾ ਆ ਕਿ ਜਿਸ ਨੇ ਸਾਨੂੰ ਧਰਤੀ ਦੇ ਕੌਮਾਂ ਵਿੱਚੋਂ ਚੁਣ ਕੇ ਆਪਣੇ ਆਪਣੇ ਸੇਵਕ ਹੋਣ ਦੇ ਲਈ ਠਹਿਰਾਇਆ, ਤੇ ਜ਼ਰੂਰ ਉਹ ਆਪਣੀ ਅ, ਆਪਣੇ ਕਿਸੇ ਮਕਸਦ ਨੂੰ ਪੂਰਾ ਕਰਨਾ ਚਾਹੁੰਦਾ ਆ। ਮਕਸਦ ਸਾਡੇ ਖੁਦਾਵੰਦ ਯਿਸੂ ਮਸੀਹ ਦਾ ਇੱਕੋ ਹੀ ਆ ਕਿ ਹਰ ਇੱਕ ਜਾਨ ਬਚਾਈ ਜਾਵੇ, ਹਰ ਇੱਕ ਰੂਹ ਜਿਹੜੀ ਹੈ ਉਹ ਸੇਵ ਕੀਤੀ ਜਾਵੇ। ਸੋ ਉਸ ਉਸੇ ਕੰਮ ਦੇ ਲਈ ਪਰਮੇਸ਼ਰ ਪਹਿਲਾਂ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਕਰਦਾ ਆ ਤੇ ਸਾਡੀ ਜ਼ਿੰਦਗੀ ਵਿੱਚ ਗਵਾਹੀਆਂ ਬਣਦੀਆਂ ਨੇ, ਔਰ ਜਦੋਂ ਸਾਡੀ ਜ਼ਿੰਦਗੀ 'ਚ ਗਵਾਹੀਆਂ ਬਣਦੀਆਂ ਨੇ ਤੇ ਉਹਨਾਂ ਗਵਾਹੀਆਂ ਨੂੰ ਫਿਰ ਪਰਮੇਸ਼ਵਰ ਸਾਨੂੰ ਦੂਰ ਦੇਸ਼ਾਂ ਦੇ ਵਿੱਚ, ਵੱਖਰੇ ਵੱਖਰੇ ਕੌਮਾਂ ਦੇ ਵਿੱਚ ਲੈ ਕੇ ਜਾਂਦਾ ਆ, ਤਾਂ ਕਿ ਅਸੀਂ ਆਪਣੇ ਜੀਵਨ ਦੀ ਗਵਾਹੀ ਉਹਨਾਂ ਲੋਕਾਂ ਵਿੱਚ ਸ਼ੇਅਰ ਕਰ ਸਕੀਏ ਜਿਹੜੇ ਲੋਕ ਦੁੱਖ ਵਿੱਚ ਨੇ, ਪਾਪ ਵਿੱਚ ਨੇ, ਗੁਨਾਹਾਂ ਵਿੱਚ ਨੇ, ਨਾਸ਼ਵਾਨ ਜ਼ਿੰਦਗੀ ਜੀ ਰਹੇ ਨੇ, ਤਾਂ ਕਿ ਉਹ ਬਚਾਏ ਜਾਣ। ਇਹੋ ਹੀ ਮਕਸਦ ਹੈ ਸਾਡੇ ਖੁਦਾਵੰਦ ਦਾ। ਸੋ ਜਦੋਂ ਤੁਸੀਂ ਪ੍ਰਭੂ ਦਾ ਕੋਈ ਕੰਮ ਕਰਦੇ ਹੋ, ਸੇਵਾ ਕਰਦੇ ਹੋ, ਤਾਂ ਬਿਨਾਂ ਮੱਥੇ ਵੱਟ ਪਾਇਆਂ, ਬਿਨਾਂ ਕੁੜਕੁੜ ਕੀਤਿਆਂ, ਦੁਖੀ ਹੋਇਆਂ ਬਿਨਾਂ, ਖੁਸ਼ੀ ਨਾਲ ਦਿਲ ਤੋਂ ਪਰਮੇਸ਼ਵਰ ਦਾ ਕੰਮ ਕਰੋ, ਪ੍ਰਭੂ ਦੀ ਸੇਵਾ ਕਰੋ ਤੇ ਉਹਦਾ ਅਜਰ ਜਿਹੜਾ ਆ, ਉਹਦਾ ਫਲ ਜਿਹੜਾ ਆ, ਤੁਹਾਨੂੰ ਜ਼ਰੂਰ ਮਿਲੇਗਾ। ਸੋ ਖੁਦਾ ਦੇ ਲੋਕੋ, ਅ, ਸਾਡਾ ਪਰਮੇਸ਼ਵਰ, ਸਾਡਾ ਖੁਦਾ ਸਾਨੂੰ ਬਲੈਸ ਕਰੇਗਾ, ਆਸ਼ੀਸ਼ ਦੇਵੇਗਾ ਤੇ ਅਸੀਂ ਉਹਦੀ ਸੇਵਾ ਨੂੰ ਬਸ ਕਰਦੇ ਰਹੀਏ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਪੌਲਸ ਕਹਿੰਦਾ, ਜਿਹੜਾ ਖੁਸ਼ੀ ਨਾਲ ਪਰਮੇਸ਼ਵਰ ਦੀ ਸੇਵਾ ਕਰਦਾ ਆ, ਪ੍ਰਭੂ ਦੀ ਸੇਵਾ ਕਰਦਾ ਆ, ਤੇ ਪਰਮੇਸ਼ਵਰ ਉਸ ਨੂੰ ਆਸ਼ੀਸ਼ ਦਿੰਦਾ ਹੈ, ਉਹਨੂੰ ਬਰਕਤ ਦਿੰਦਾ ਹੈ। ਸੋ ਖੁਦਾ ਦੇ ਲੋਕੋ, ਤੁਹਾਨੂੰ ਪਰਮੇਸ਼ਵਰ ਬਹੁਤ ਜ਼ਿਆਦਾ ਆਸ਼ੀਸ਼ ਦੇਵੇਗਾ, ਬਹੁਤ ਜ਼ਿਆਦਾ ਬਰਕਤ ਦੇਵੇਗਾ। ਸੋ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ। ਪਰਮੇਸ਼ਵਰ ਹਰ ਗੱਲ ਨੂੰ ਜਾਣਦਾ ਹੈ, ਹਰ ਕੰਮ ਨੂੰ ਜਾਣਦਾ ਹੈ ਤੇ ਸਮਾਂ ਆਉਣ ਤੇ ਸਭ ਕੁਝ ਪੂਰਾ ਕਰਦਾ ਹੈ। Hallelujah, praise God, hallelujah. ਸੋ ਮੈਂ ਹੁਣ ਅ, ਜਾ ਰਿਹਾ ਆਪਣੇ ਰੂਮ ਦੇ ਵੱਲ। ਤੁਸੀਂ ਇਹ ਸਾਰਾ ਵੇਖ ਸਕਦੇ ਹੋ, ਕਿੰਨਾ ਸ਼ਾਨਦਾਰ ਵਿਊ ਹੈ। ਚੌਥੀ ਮੰਜ਼ਿਲ ਤੇ ਸਾਡਾ ਰੂਮ ਹੈਗਾ। ਹਾਲੇਲੂਇਆ। ਸੋ ਮੈਂ ਗੱਲ ਕਰ ਰਿਹਾ ਸੀ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਖੁਦਾ ਤੁਹਾਨੂੰ ਵੀ ਬਲੈਸ ਕਰੇ, ਤੁਹਾਡੇ ਪਰਿਵਾਰਾਂ ਨੂੰ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਘਰਾਣੇ ਨੂੰ ਬਲੈਸ ਕਰੇ, ਤਾਂ ਬਸ ਇੱਕ ਕੰਮ ਦੇ ਵਿੱਚ ਲੱਗੇ ਰਹੋ ਕਿ ਅਸੀਂ ਪਰਮੇਸ਼ਵਰ ਨੂੰ ਪਹਿਲਾ ਸਥਾਨ ਦੇਣਾ ਹੈ ਔਰ ਹਮੇਸ਼ਾ ਉਹਦੇ ਨਾਮ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਉੱਚਾ ਕਰਨਾ ਹੈ। ਹਾਲੇਲੂਇਆ। ਤੇ ਜਿਹੜਾ ਸਾਡਾ ਉੱਚਾ ਤੇ ਸੁੱਚਾ ਪਰਮੇਸ਼ਵਰ ਆ, ਉਹ ਕਦੇ ਆਪਣੇ ਲੋਕਾਂ ਨੂੰ ਨੀਵਾਂ ਨਹੀਂ ਰਹਿਣ ਦਿੰਦਾ। ਉਹ ਕਦੇ ਆਪਣੇ ਲੋਕਾਂ ਨੂੰ ਲਾਚਾਰ, ਪਰੇਸ਼ਾਨ, ਬਿਮਾਰ ਨਹੀਂ ਰਹਿਣ ਦਿੰਦਾ। ਉਹ ਹਮੇਸ਼ਾ ਆਪਣੇ ਲੋਕਾਂ ਨੂੰ ਆਸ਼ੀਸ਼ ਦਿੰਦਾ ਆ। ਹਾਲੇਲੂਇਆ। ਔਰ ਤੁਸੀਂ ਜਾਣਦੇ ਹੋ ਕਿ ਸਾਡੀ ਜ਼ਿੰਦਗੀ, ਸਾਡੀ ਲਾਈਫ ਦੇ ਵਿੱਚ ਅਸੀਂ ਅ, ਪਿਛਲੇ ਸਾਲਾਂ ਦੇ ਵਿੱਚ ਕਾਫੀ ਜ਼ਿਆਦਾ ਸਟਰਗਲ ਵੀ ਕੀਤਾ ਆ, ਕਾਫੀ ਜ਼ਿਆਦਾ ਤੰਗੀਆਂ, ਮੁਸੀਬਤਾਂ ਦਾ ਸਾਹਮਣਾ ਵੀ ਕੀਤਾ ਆ, ਪਰ ਅਸੀਂ ਪਰਮੇਸ਼ਵਰ ਦੀ ਸੇਵਾ ਦੇ ਵਿੱਚ ਹਮੇਸ਼ਾ ਲੱਗੇ ਰਹੇ। ਭੁੱਖ, ਪਿਆਸ, ਤਕਲੀਫ, ਲਾਚਾਰੀ, ਬਹੁਤ ਕੁਝ ਸਾਡੇ ਉੱਤੇ ਸਾਡੀ ਲਾਈਫ ਦੇ ਵਿੱਚ ਆਇਆ, ਪਰ ਅਸੀਂ ਹਮੇਸ਼ਾ ਖੁਦਾ ਨੂੰ ਪਹਿਲ ਦਿੱਤੀ ਤੇ ਪਰਮੇਸ਼ਵਰ ਦੇ ਨਾਮ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਉੱਚਾ ਰੱਖਿਆ, ਤੇ ਜਿਹਦਾ ਫਲ ਪਰਮੇਸ਼ਵਰ ਸਾਨੂੰ ਇੱਥੇ ਵੀ ਦੇ ਰਿਹਾ ਔਰ ਸਭ ਤੋਂ ਵੱਡਾ ਫਲ ਤੇ ਸਾਨੂੰ ਖੁਦਾ ਨੇ, ਪ੍ਰਭੂ ਨੇ ਸਵਰਗ ਦੇ ਵਿੱਚ ਦੇਣਾ ਆ। ਹਾਲੇਲੂਇਆ। ਉਹ ਸਭ ਤੋਂ ਬੈਸਟ ਫਲ ਹੈ ਸਾਡੇ ਲਈ, ਇਨਾਮ ਹੈ ਸਾਡੇ ਲਈ। ਹਾਲੇਲੂਇਆ। ਸੋ ਮੈਂ ਆਪਣੇ ਰੂਮ ਦੇ ਕੋਲੇ ਆ ਗਿਆ। ਇਹ ਮੇਰਾ ਰੂਮ ਹੈਗਾ ਆ ਚਾਰ ਸੌ ਅਠਾਰਾਂ ਨੰਬਰ। ਹਾਲੇਲੂਇਆ। ਸੋ ਪ੍ਰਭੂ ਤੁਹਾਡੇ ਨਾਲ ਹੋਵੇ, ਪ੍ਰਭੂ ਤੁਹਾਨੂੰ ਬਲੈਸ ਕਰੇ। ਬਸ ਇੱਕ ਦੂਸਰੇ ਨੂੰ ਪਿਆਰ ਕਰੋ, ਖੁਸ਼ੀ-ਖੁਸ਼ੀ ਕਬੂਲ ਕਰੋ, ਕਦੀ ਕਿਸੇ ਤੋਂ ਮੱਥੇ ਵੱਟ ਨਾ ਪਾਓ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ, ਤੁਸੀਂ ਵੀ ਇੱਕ ਦੂਜੇ ਨੂੰ ਕਰੋ। ਤੇ ਪਿਆਰ ਜਿਹੜਾ ਆ, ਉਹ ਸਾਨੂੰ ਪ੍ਰਭੂ ਦੇ ਨੇੜੇ ਰੱਖਦਾ ਆ, ਤੇ ਜਦੋਂ ਅਸੀਂ ਪ੍ਰਭੂ ਦੇ ਨੇੜੇ ਹੁੰਨੇ ਆ ਤੇ ਪਰਮੇਸ਼ਰ ਸਾਨੂੰ, ਸਾਡੇ ਬੱਚਿਆਂ ਨੂੰ, ਘਰਾਣੇ ਨੂੰ ਬਲੈਸ ਵੀ ਕਰਦਾ ਆ। ਔਰ ਜਦੋਂ ਅਸੀਂ ਬਲੈਸ ਹੋਵਾਂਗੇ ਤੇ ਦੂਜੇ ਵੀ ਸਾਡੇ ਤੋਂ ਬਲੈਸਿੰਗ ਪਾਣਗੇ। ਹਾਲੇਲੂਇਆ। ਇਹ ਟਰਾਂਸਪੇਰੈਂਸੀ ਆ ਕਿ ਜੇਕਰ ਸਾਡੇ ਅੰਦਰ ਚੰਗੇ ਕੰਮ ਗੁਣ ਨੇ, ਚੰਗਿਆਈਆਂ ਹਨ, ਤਾਂ ਸਾਡੇ ਨੇੜੇ ਰਹਿਣ ਵਾਲੇ ਲੋਕ ਵੀ ਡੈਫੀਨੇਟਲੀ ਸਾਡੇ ਵਰਗੇ ਬਣ ਜਾਣਗੇ। ਉਹ ਸਾਡੀਆਂ ਚੰਗਿਆਈਆਂ, ਸਾਡੀ ਅ, ਸਾਡਾ ਸੁਭਾਅ, ਸਾਡਾ ਮਸੀਹ ਦਾ ਪ੍ਰੇਮ ਸਾਡੇ ਵਿੱਚੋਂ ਉਹਨਾਂ ਵਿੱਚ ਟਰਾਂਸਫਰ ਹੋ ਜਾਏਗਾ। ਹਾਲੇਲੂਇਆ। ਜਿਵੇਂ ਬਾਰਾਂ ਸਾਲਾਂ ਦੀ ਬਿਮਾਰ ਔਰਤ ਸੀ, ਪ੍ਰਭੂ ਦੇ ਪੱਲੇ ਨੂੰ ਪਿੱਛੋਂ ਦੀ ਆ ਕੇ ਛੂੰਹਦੀ ਹੈ ਤੇ ਉੱਥੇ ਵੀ ਟਰਾਂਸਪੇਰੈਂਸੀ ਹੁੰਦੀ ਹੈ।
ਉੱਥੇ ਵੀ ਪ੍ਰਭੂ ਦੀ ਸਾਮਰਥ ਲਿਖਿਆ ਨਾ ਕਿ ਉਹਦੀ ਸਾਮਰਥ ਉਹਦੇ ਵਿੱਚੋਂ ਨਿਕਲੀ, ਉਹ ਸਾਮਰਥ ਨੇ ਉਸ ਬਿਮਾਰ ਔਰਤ ਨੂੰ ਚੰਗਾ ਕੀਤਾ। ਹਾਲੇਲੂਇਆ। ਸੋ ਜੇਕਰ ਅਸੀਂ ਪ੍ਰਭੂ ਦੇ ਨੇੜੇ ਰਵਾਂਗੇ, ਪ੍ਰਭੂ ਦਾ ਪਿਆਰ ਸਾਡੇ ਵਿੱਚ ਹੋਵੇਗਾ, ਉਹਦੀ ਬਲੇਸਿੰਗ ਹੋਵੇਗੀ, ਉਹਦੀਆਂ ਆਸ਼ੀਸ਼ਾਂ ਸਾਡੇ ਜੀਵਨ 'ਚ ਹੋਣਗੀਆਂ, ਤੇ ਇਸੇ ਤਰ੍ਹਾਂ ਜਿਹੜਾ ਸਾਡੇ ਨੇੜੇ ਭੈਣ ਭਰਾ ਆਵੇਗਾ ਤਾਂ ਜ਼ਾਹਿਰ ਗੱਲ ਹੈ ਕਿ ਸਾਡੀ ਜਿਹੜੀ ਬਲੇਸਿੰਗਸ ਹੈ ਉਹਨਾਂ ਦੇ ਜੀਵਨ ਵਿੱਚ ਵੀ ਟਰਾਂਸਫਰ ਹੋਵੇਗੀ। ਹਾਲੇਲੂਇਆ। ਮਤਲਬ ਕਿ ਬਾਈਬਲ ਦਾ ਉਹ ਵਚਨ ਵੀ ਪੂਰਾ ਹੋਵੇਗਾ ਕਿ ਤੁਸੀਂ ਇੱਕ ਦੂਜੇ ਨੂੰ ਆਸ਼ੀਸ਼ ਦਿਓ, ਤੁਸੀਂ ਆਸ਼ੀਸ਼ ਦੇ ਲਈ ਚੁਣੇ ਗਏ ਹੋ। ਹਾਲੇਲੂਇਆ। ਸੋ ਬਸ ਹਮੇਸ਼ਾ ਇੱਕ ਦੂਜੇ ਦੇ ਲਈ ਦੁਆਵਾਂ ਕਰਦੇ ਰਹੋ, ਪ੍ਰਭੂ ਦੇ ਬੰਦਿਆਂ ਲਈ ਦੁਆਵਾਂ ਕਰਦੇ ਰਹੋ, ਔਰ ਕਿਸੇ ਨੂੰ ਆਪਣਾ ਦੁਸ਼ਮਣ, ਆਪਣਾ ਵਿਰੋਧੀ ਜਾਂ ਆਪਣਾ ਨੁਕਸਾਨ ਕਰਨ ਵਾਲਾ ਅਸੀਂ ਨਾ ਸਮਝੀਏ, ਬਲਕਿ ਅਸੀਂ ਦਿਲ ਤੋਂ ਆਪਣੇ ਆਪਣੇ ਲੋਕਾਂ ਨੂੰ ਪਿਆਰ ਕਰੀਏ, ਪਰਮੇਸ਼ਵਰ ਦੇ ਲੋਕਾਂ ਨੂੰ ਪਿਆਰ ਕਰੀਏ। ਔਰ ਦੇਖਣਾ ਇੱਕ ਦਿਨ ਮੇਰੀ ਗੱਲ ਯਾਦ ਰੱਖਣਾ, ਅਗਰ ਤੁਸੀਂ ਇੱਦਾਂ ਜੀਣਾ ਅਤੇ ਚੱਲਣਾ ਸ਼ੁਰੂ ਕਰ ਦਿੱਤਾ, ਪ੍ਰਭੂ ਨੂੰ ਪਹਿਲਾ ਸਥਾਨ ਦੇਣਾ ਸ਼ੁਰੂ ਕਰ ਦਿੱਤਾ, ਇੱਕ ਦੂਜੇ ਦੀ ਇੱਜ਼ਤ, ਆਦਰ, ਮਾਣ ਕਰਨਾ ਸ਼ੁਰੂ ਕਰ ਦਿੱਤਾ, ਤੇ ਤੁਸੀਂ ਸੇਮ ਨਹੀਂ ਰਹੋਗੇ, ਤੁਸੀਂ ਬਹੁਤ ਜਲਦ ਬਦਲ ਜਾਓਗੇ, ਤੁਹਾਡੇ ਹਾਲਾਤ ਬਦਲ ਜਾਣਗੇ, ਤੁਹਾਡੇ ਤੁਹਾਡੇ ਬੱਚਿਆਂ ਦੇ ਹਾਲਾਤ ਬਦਲ ਜਾਣਗੇ। ਹਾਲੇਲੂਇਆ। ਤੁਹਾਡਾ ਦੁੱਖ ਜਿਹੜਾ ਆ ਉਹ ਸੁੱਖ ਵਿੱਚ ਬਦਲ ਜਾਏਗਾ, ਤੁਹਾਡਾ ਰੋਣਾ ਹਾਸੇ ਵਿੱਚ ਬਦਲ ਜਾਏਗਾ। ਹਾਲੇਲੂਇਆ। ਤੋ ਪਰਮੇਸ਼ਰ ਦੇ ਲੋਕੋ, ਵਚਨ ਦੇ ਉੱਤੇ ਚੱਲਣਾ ਸ਼ੁਰੂ ਕਰੀਏ। ਪ੍ਰਭੂ ਤੁਹਾਨੂੰ ਬਹੁਤ ਆਸ਼ੀਸ਼ ਬਰਕਤ ਦੇਵੇ। ਸੋ ਤਿੰਨ ਦਿਨ ਦੀ ਸਾਡੀ ਇੱਥੇ ਕਾਨਫਰੰਸ ਆ, ਔਰ ਮੈਂ ਵਿਸ਼ਵਾਸ ਕਰਦਾ ਹਾਂ ਕਿ ਇਹ ਕਾਨਫਰੰਸ ਬਹੁਤ ਜ਼ਿਆਦਾ ਬਲੈਸਫੁਲ ਰਹੇਗੀ, ਔਰ ਜਿਵੇਂ ਹੀ ਮੌਕਾ ਮਿਲੇਗਾ ਮੈਂ ਫਿਰ ਤੋਂ ਤੁਹਾਡੇ ਨਾਲ ਜੁੜਾਂਗਾ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। ਤਦ ਤੱਕ ਲਈ ਜੈ ਮਸੀਹ ਦੀ, ਗੋਡ ਬਲੈਸ you. ਪ੍ਰਭੂ ਤੁਹਾਡੇ ਨਾਲ ਹੋਵੇ।